ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਬਰਨਾਲਾ police ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਚਾਰ ਚੋਰ ਗ੍ਰਿਫਤਾਰ ਕੀਤੇ ਗਏ। ਤਾਂ ਇਹਨਾਂ ਚੋਰਾਂ ਦੇ ਬਾਰੇ ਤੁਹਾਨੂੰ ਦੱਸ ਦਈਏ ਕਿ ਇੱਕ ਚੋਰ ਇਹਨਾਂ ਦੇ ਵਿੱਚੋਂ ਕੈਨੇਡਾ ਤੋਂ ਡਿਪੋਰਟ ਹੋ ਕੇ ਆਇਆ ਸੀ, ਤਾਂ ਆ ਕੇ ਚੋਰੀਆਂ ਕਰਨੀਆਂ ਸਟਾਰਟ ਕਰ ਦਿੱਤੀਆਂ। ਤਾਂ ਦੂਸਰਾ ਚੋਰ ਜਿਹੜਾ ਆ ਉਹ ਮਲੇਸ਼ੀਆ ਤੋਂ ਆਇਆ ਸੀ। ਤਾਂ ਦੱਸ ਦਈਏ ਕਿ ਇਹਨਾਂ ਚਾਰ ਜਿਹੜੇ ਚੋਰ ਗ੍ਰਿਫਤਾਰ ਕੀਤੇ ਨੇ, ਇਹ ਸੁਨਸਾਨ ਘਰਾਂ ਨੂੰ ਜਿਹੜਾ ਨਿਸ਼ਾਨਾ ਬਣਾਉਂਦੇ ਸਨ। ਤਾਂ ਬੀਤੇ ਦਿਨੇ ਵੀ ਜਿਹੜਾ ਬਰਨਾਲਾ ਦੇ ਵਿੱਚ ਹੀ ਇੱਕ ਘਰ ਦੇ ਵਿੱਚ ਲੱਖਾਂ ਰੁਪਇਆ ਇਹਨਾਂ ਵੱਲੋਂ ਚੋਰੀ ਕੀਤੇ ਗਏ, ਨਾਲ ਸੋਨੇ ਦੇ ਗਹਿਣੇ, ਚਾਂਦੀ ਦੇ ਅਤੇ ਕਈ ਹੋਰ ਜ਼ਰੂਰੀ ਡਾਕੂਮੈਂਟ ਇਹਨਾਂ ਵੱਲੋਂ ਚੋਰੀ ਕੀਤੇ ਗਏ। ਤਾਂ police ਵੱਲੋਂ ਇਹਨਾਂ ਨੂੰ ਕਾਬੂ ਕਰਕੇ ਤਾਂ ਲੱਖਾਂ ਰੁਪਏ ਇਹਨਾਂ ਕੋਲ ਬਰਾਮਦ ਕੀਤੇ ਨੇ, ਨਾਲ ਸੋਨੇ ਅਤੇ ਗਹਿਣੇ ਚਾਂਦੀ ਦੇ ਉਹ ਵੀ ਬਰਾਮਦ ਕੀਤੇ ਗਏ ਨੇ। ਤਾਂ police ਵੱਲੋਂ ਇਸ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਕੀਤੇ ਗਏ ਨੇ। ਆਓ ਤੁਹਾਨੂੰ ਵੀ ਦੱਸਦੇ ਹਾਂ।
ਉਹਨਾਂ ਦੇ ਘਰ ਦੇ ਵਿੱਚ ਚੋਰੀ ਹੋ ਜਾਂਦੀ ਹੈ ਜਦੋਂ ਉਹ ਲੁਧਿਆਣੇ ਗਏ ਹੋਏ ਸੀਗੇ ਤੇ ਜਦੋਂ ਘਰ ਵਾਪਸ ਆਉਂਦੇ ਨੇ ਤੇ ਘਰ ਵਾਪਸ ਆ ਕੇ ਜਦੋਂ ਦੇਖਦੇ ਨੇ ਉਹਨਾਂ ਘਰ ਦਾ ਬਾਹਰਲਾ ਜਿਹੜਾ ਤਾਲਾ ਲੱਗਾ ਹੋਇਆ ਉਹ ਟੁੱਟ ਗਿਆ। ਅੰਦਰ ਜਾਂਦੇ ਨੇ, ਅੰਦਰ ਅਲਮਾਰੀਆਂ ਖੁੱਲ੍ਹੀਆਂ ਪਈਆਂ ਨੇ, ਟੁੱਟੀਆਂ ਪਈਆਂ ਨੇ, ਜਿਹੜੇ ਕਿ ਘਰ ਦੇ ਵਿੱਚ ਰੱਖੇ ਹੋਏ 15 ਲੱਖ ਰੁਪਏ, ਸੋਨੇ ਚਾਂਦੀ ਦੇ ਜੇਵਰਾਤ, ਹੋਰ ਉਹਨਾਂ ਦੇ ਜ਼ਰੂਰੀ ਡਾਕੂਮੈਂਟ ਜਿਹੜੇ ਕਿ ਚੋਰੀ ਹੋ ਚੁੱਕੇ ਸੀਗੇ। ਉਸ ਤੋਂ ਬਾਅਦ ਉਹਨਾਂ ਦੀ ਸਟੇਟਮੈਂਟ ਦੇ ਉੱਤੇ FIR number 369 ਮਿਤੀ 11/8/25 ਨੂੰ ਦਰਜ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਸਾਡੇ ਸਾਰੇ ਟੀਮਾਂ ਸਾਡੇ SSP ਸਾਹਿਬ ਵੱਲੋਂ ਨਿਯੁਕਤ ਕੀਤੀਆਂ ਜਾਂਦੀਆਂ ਨੇ, ਜਿਸ ਦੇ ਵਿੱਚ ਸਾਡਾ CA staff ਔਰ ਬਾਕੀ ਸਾਰੀਆਂ ਟੀਮਾਂ ਇਸ 'ਤੇ ਆਪਣਾ ਵਰਕ ਕਰਨਾ ਸ਼ੁਰੂ ਕਰ ਦਿੰਦੀਆਂ ਨੇ, ਜਿਸ ਦੌਰਾਨ ਸਾਡੀ ਟੈਕਨੀਕਲ ਟੀਮਾਂ ਤੇ ਸਾਡੀ ਹਿਊਮਨ ਰਿਸੋਰਸਿਸ ਦੇ ਦੌਰਾਨ ਸਾਨੂੰ ਇਹ ਜਿਹੜੇ ਦੋਸ਼ੀ ਸੀਗੇ ਨਾਮਜ਼ਦ ਹੋ ਜਾਂਦੇ ਨੇ, ਸੁਖਮੰਦਰ ਸਿੰਘ, ਗੁਰਵਿੰਦਰ ਸਿੰਘ, ਗੁਰਵਿੰਦਰ ਸਿੰਘ, ਹਰਵਿੰਦਰ ਸਿੰਘ। ਸੁਖਵਿੰਦਰ ਸਿੰਘ ਜ਼ਿਲ੍ਹਾ ਮੁਕਤਸਰ ਤੋਂ ਹੈ। ਜਿਹੜੇ ਦੋ ਗੁਰਵਿੰਦਰ ਨੇ ਇਹ ਹੈਗੇ ਨੇ ਕੈਥਲ ਹਰਿਆਣੇ ਤੋਂ, ਤੇ ਹਰਵਿੰਦਰ ਸਿੰਘ ਜਿਹੜਾ ਚੌਥਾ ਹੈਗਾ ਇਹ ਵੀ ਹਰਿਆਣੇ ਤੋਂ ਹੈ। ਤਿੰਨੋਂ ਜਿਹੜੇ ਬਾਕੀ ਦੋਸ਼ੀ ਹੈਗੇ ਹਰਿਆਣੇ ਤੋਂ, ਇੱਕ ਹੈਗਾ ਪੰਜਾਬ ਤੋਂ। ਔਰ ਵੱਡੀ ਗੱਲ ਇਹ ਹੈ ਕਿ ਇਹ ਇਸ ਗੱਲ ਨੂੰ ਅੰਜਾਮ ਦਿੰਦੇ ਸੀ, ਜਿਵੇਂ ਕਿਸੇ ਦੇ ਵੀ ਘਰ ਬਾਹਰ ਤਾਲਾ ਲੱਗਾ ਹੁੰਦਾ ਸੀ ਇਹ ਉਸ ਨੂੰ ਟਾਰਗੇਟ ਕਰਦੇ ਸੀਗੇ। ਔਰ ਦੌਰਾਨੇ ਤਫਤੀਸ਼ ਜਦੋਂ ਫਿਰ ਇਹਨਾਂ ਨੂੰ 18/9 ਨੂੰ ਸਾਡੀਆਂ ਟੀਮਾਂ ਨੇ ਗ੍ਰਿਫਤਾਰ ਕਰ ਲਿਆ, CI team, ਸਾਡੇ ਇੰਸਪੈਕਟਰ ਬਲਜੀਤ ਜੀ ਨਾਲ ਸਾਡੇ ਉਹਨਾਂ ਦੇ ਹੋਰ ਸਟਾਫ, ਉਹਨਾਂ ਵੱਲੋਂ ਇਹਨਾਂ ਦੀਆਂ ਗ੍ਰਿਫਤਾਰੀਆਂ 18/9/2025 ਨੂੰ ਪਟਿਆਲੇ ਤੋਂ ਇਹਨਾਂ ਨੂੰ ਫੜਿਆ ਜਾਂਦਾ। ਉਸ ਤੋਂ ਬਾਅਦ ਇਹਨਾਂ ਤੋਂ ਰਿਕਵਰੀ ਕੀਤੀ ਜਾਂਦੀ ਹੈ। 3,77,000 ਰੁਪਏ ਕਰੰਸੀ ਨੋਟ ਹੈ, 484 ਦੇ ਕਰੀਬ ਗ੍ਰਾਮ ਜਿਹੜੀ ਚਾਂਦੀ ਹੈ ਤੇ 33 ਕੇ ਗ੍ਰਾਮ, ਯਾਨੀ ਕਿ 32.95 ਹੈਗਾ ਕਰੀਬ ਸੋਨਾ ਹੈਗਾ। ਇੱਕ ਵਰਨਾ ਗੱਡੀ ਹੈ PB 46D 9999। ਔਰ ਇਹਨਾਂ ਕੋਲ ਹਮੇਸ਼ਾ ਹੀ ਇਹਨਾਂ ਕੋਲ ਜਿਹੜਾ ਛੋਟੀਆਂ ਸਬਲਾਂ, ਪੇਚਕਸ, ਵਾਕੀ ਟਾਕੀ ਦੋ ਸੈੱਟ, ਜਾਲੀ ਨੰਬਰ ਪਲੇਟਾਂ ਲਾ ਕੇ ਜਿਹੜੀ ਗੱਡੀ ਦਾ ਇਸ ਲਈ ਮੌਜੂਦਾ ਤੌਰ ਤੇ ਫੜੀ ਗਈ ਸੀਗੀ, ਉਹ DL 5CZ 0777 ਇਹ ਨੰਬਰ ਲੱਗਾ ਹੋਇਆ ਸੀ, ਜਾਲੀ ਨੰਬਰ ਪਲੇਟ ਸੀ ਇਹਨਾਂ ਦੀ। ਤੇ ਇਸ ਤੋਂ ਇਲਾਵਾ ਜਿਹੜੀ ਸਭ ਤੋਂ ਵਧੀਆ ਜਿਹੜੀ ਜ਼ਿਕਰਯੋਗ ਗੱਲ ਇੱਥੇ ਮੈਨੂੰ ਦੱਸਣੀ ਪੈਂਦੀ ਪਈ ਹੈ ਤੁਹਾਨੂੰ ਕਿ ਇਹ ਜਿਹੜਾ ਗੁਰਵਿੰਦਰ ਸਿੰਘ ਹੈ ਗੁਰੀ, ਇਹ ਕਨੇਡਾ ਤੋਂ ਡਿਪੋਰਟ ਹੋਇਆ ਔਰ ਉੱਥੇ ਵੀ ਇਹਦੇ ਤੇ ਚਾਰ ਮੁਕੱਦਮੇ ਪਤਾ ਲੱਗਾ ਵੀ ਦਰਜ ਹੋਏ ਹੋਏ ਨੇ, ਕ੍ਰਿਮੀਨਲ ਬੈਕਗ੍ਰਾਉਂਡ ਇਹਨਾਂ ਦੀ ਪ੍ਰੋਪਰ। ਇਸੇ ਤਰ੍ਹਾਂ ਜਿਹੜਾ ਦੂਸਰਾ ਪ੍ਰਿੰਸ ਹੈ, ਉਹ ਵੀ ਮਲੇਸ਼ੀਆ ਤੋਂ ਵਾਪਸ ਆਇਆ। ਇੱਕ ਇਹਨਾਂ ਚੋਂ ਪ੍ਰਾਪਰਟੀ ਡੀਲਰ ਦਾ ਕੰਮ ਕਰ ਰਿਹਾ ਸੀਗਾ।
ਜਗਬਾਣੀ ਟੀਵੀ ਲਈ ਵਨੀਤ ਸ਼ਰਮਾ ਦੀ ਰਿਪੋਰਟ।
ਨਵੀਂ ਅਤੇ ਤਾਜ਼ਾ ਅਪਡੇਟ ਵਾਸਤੇ ਸਾਡਾ ਦੇਖਦੇ ਰਹੋ Sher E Punjab news ਚੈਨਲ ਔਰ ਇਸ ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ ਔਰ ਨਾਲ ਦੀ ਨਾਲ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ Sher E Punjab news ਚੈਨਲ।